ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ ਤੇ ਕ੍ਰਿਸਮਸ ਲੰਘ ਗਈ ਹੈਗੀ ਆ, ਵਧੀਆ ਲੰਘੀ ਹੈਗੀ ਆ। ਤੇ ਮੇਰਾ ਸਿਰ ਜਿਹਾ ਬਹੁਤ ਦੁਖਦਾ ਸੀਗਾ, ਮੈਂ ਸੁੱਤੀ ਉੱਠੀ ਆ। ਤੇ ਚਲੋ ਆਪਾਂ ਵਲੋਗ ਦੀ ਸ਼ੁਰੂਆਤ ਕਰਦੇ ਆ। ਲੋਕੋ ਜੀ, ਬਸ ਹੁਣੇ ਉੱਠੀ ਸੀਗੀ, ਹਜੇ ਤਾਂ ਮਤਲਬ ਬਾਹਰ ਮੀਂਹ ਵੀ ਪਈ ਜਾਂਦਾ ਆ, ਠੀਕ ਹੈ, ਉੱਠਣ ਨੂੰ ਦਿਲ ਵੀ ਨਹੀਂ ਕਰਦਾ। ਅੱਜ ਛੁੱਟੀ ਸੀ, ਫਿਰ ਮੈਂ ਕਿਸੇ ਪਾਸੇ ਪਾਰਟ ਟਾਈਮ ਵੀ ਨਹੀਂ ਗਈ ਹੈਗੀ। ਸਾਰੇ ਲੋਕ ਮਤਲਬ ਆਪਣੇ ਆਪਣੇ ਘਰਾਂ 'ਚ ਇੰਜੋਏ ਕਰਦੇ ਆ ਹਜੇ ਤੱਕ ਵੀ, ਆਈ ਮੀਨ ਕੱਲ੍ਹ ਦੇ ਹੀ, ਮਤਲਬ ਹੋਰ ਵੀ ਹੈ ਨਾ ਸਮਾਨ, ਗੈਸਟ ਵਗੈਰਾ। ਸੋ that's why ਮੈਂ ਕਿਸੇ ਦੇ ਪਾਰਟ ਟਾਈਮ ਨਹੀਂ ਗਈ ਹੈਗੀ, ਬਸ ਮੈਂ ਸੁੱਤੀ ਪਈ ਹਾਂ। ਤੇ ਜੀ ਮੈਂ ਸ਼ਾਵਰ ਸ਼ੂਵਰ ਲੈ ਲਿਆ ਸੀਗਾ ਤੇ ਚਾਹ ਪਾਣੀ ਪੀ ਲਿਆ ਹੈਗਾ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ ਕਿਚਨ ਵੱਲ ਨੂੰ, ਠੀਕ ਹੈ। ਰੋਟੀ ਬਣਾਉਣੀ ਹੈਗੀ ਆ ਤੇ ਮੈਂ ਸਬਜ਼ੀ ਵੀ ਬਣਾ ਲਈ ਗੋਭੀ ਦੀ, ਠੀਕ ਹੈ। ਸੋ ਉੱਠ ਕੇ ਹੁਣ ਬਾਹਰ ਮੀਂਹ ਫੇਰ ਦੁਬਾਰਾ ਲੱਗਣ ਲੱਗ ਪਿਆ। ਇਹ ਜਦ ਇਹਨੇ ਦੋ ਛੁੱਟੀਆਂ ਸੀਗੀਆਂ ਨਾ, ਇਹਨੇ ਨਾ ਮਨ ਖਰਾਬ ਕਰਤਾ ਸਾਰੀ ਦਿਹਾੜੀ। ਤੁਹਾਨੂੰ ਮੈਂ ਦਿਖਾਲਦੀ ਹਾਂ ਬਾਹਰਲਾ ਮਾਹੌਲ। ਲੋਕੋ ਜੀ, ਸੀਤ ਲਹਿਰ ਚੱਲਦੀ, ਸੀਤ ਲਹਿਰ, ਠੰਡੀ ਹਵਾ ਚੱਲਦੀ, ਸੁਧੀ ਠੰਡੀ, ਦੇਖੋ, ਠੀਕ ਹੈ। ਬਾਹਰ ਮੀਂਹ ਲੱਗ ਰਿਹਾ, ਬਾਰਿਸ਼ ਹੋ ਰਹੀ, ਬਹੁਤ ਜ਼ਿਆਦਾ ਮੀਂਹ ਲੱਗ ਰਿਹਾ ਤੂਫਾਨਾਂ ਦਾ, ਜ਼ੋਰਾਂ ਦਾ, ਠੀਕ ਹੈ। ਦੇਖੋ ਤੁਸੀਂ ਕਿੰਨਾ ਮੌਸਮ ਬੇਕਾਰ ਬਣਿਆ ਪਿਆ ਆ, ਕੁਛ ਦਿਖਦਾ ਵੀ ਨਹੀਂ ਹੈਗਾ। ਠੰਡ ਇੰਨੀ ਹੋਈ ਵੀ ਕਿੱਥੇ ਨੂੰ ਚੱਲ ਜਾਣਾ ਹੈਗਾ, ਕੋਈ ਚਿੜੀ ਨਾ ਜਨੌਰ ਬਾਹਰ। ਤੁਸੀਂ ਦੇਖੋ ਲੋਕੋ ਜੀ, ਕਿਆ life ਹੈ ਬਾਹਰ ਲੱਗਦੀ ਆ। ਹੁਣ ਦੇਖੋ ਲੋਕੋ ਜੀ, ਮੀਂਹ ਅੱਜ ਬਹੁਤ ਪੂਰਾ, ਅੱਜ ਮਤਲਬ ਦੱਸਿਆ ਵਾ ਆ ਕਿ 3-4 ਦਿਨ ਮੀਂਹ ਐਨ ਪੂਰਾ ਪੈਣਾ ਜੋਰਾਂ ਸ਼ੋਰਾਂ ਦੇ ਨਾਲ, ਹਨਾ। ਹਵਾ ਵੀ ਬਾਹਰ ਬਹੁਤ ਜੋਰਾਂ ਸ਼ੋਰਾਂ ਨਾਲ ਚੱਲਦੀ ਆ। ਅੰਦਰ ਚਲੋ ਅੰਦਰ। ਬਿਮਾਰ ਹੋਣ ਦਾ ਡਰ ਰਹਿੰਦਾ ਆ। ਫਿਰ ਜਿੱਥੇ ਮੈਂ, ਤੁਹਾਨੂੰ ਪਤਾ, ਆਪਣੇ EMPLOYER ਦੇ ਘਰ ਜਾਂਦੀ ਆ, ਉੱਥੇ ਉਹਨਾਂ ਦੇ ਬੱਚੇ ਆ, ਫਿਰ ਇੱਦਾਂ ਖਿਝਣ ਲੱਗ ਪੈਂਦੇ ਜੇ ਬਿਮਾਰ ਬੰਦਾ ਹੋ ਜਾਵੇ, ਹਨਾ। ਫਿਰ ਕਹਿੰਦੇ ਤੁਸੀਂ ਮਤਲਬ ਕੇਅਰ ਨਹੀਂ ਕਰਦੇ ਆਪਣੀ, ਤੇ ਬੱਚੇ ਆ, ਫਲਾਨਾ ਫਲਾਨਾ, ਛੁੱਟੀ ਲੈ ਲਓ। ਫਿਰ ਛੁੱਟੀਆਂ ਦੇ ਪੈਸੇ ਵੀ ਕੱਟ ਹੋਣ ਲੱਗ ਪੈਂਦੇ ਆ। ਸੋ ਆਪਾਂ ਕਿਉਂ ਛੁੱਟੀਆਂ ਦੇ ਪੈਸੇ ਕਟਾਣੇ ਆ, ਹਨਾ ਲੋਕੋ ਜੀ। ਠੰਡ ਬਹੁਤ ਆ ਲੋਕੋ ਜੀ, ਮੀਂਹ ਲੱਗਦਾ, ਹਵਾ ਚੱਲਦੀ ਆ। ਉੱਠ ਕੇ ਚਾਹ ਪਾਣੀ ਪੀ ਲਈਏ, ਹੁਣ ਰੋਟੀ ਬਣਾਈਏ ਰੋਟੀ ਲੋਕੋ ਜੀ। ਮੀਂਹ ਲੱਗਦਾ, ਮੀਂਹ, ਮੀਂਹ, ਮੀਂਹ ਕਹਿਰ ਦਾ, ਹਟ ਜਾਂਦਾ ਮੀਂਹ, ਕਦੇ ਲੱਗ ਜਾਂਦਾ, ਇਹ ਪਤਾ ਹੀ ਨਹੀਂ ਲੱਗਦਾ ਮਰ ਜਾਣੇ ਦਾ ਮੀਂਹ ਦਾ। ਆਪਣੀ ਮੰਮੀ ਨਾਲ ਗੱਲ ਕਰਦੀ ਸੀਗੀ ਤੇ ਮੇਰੇ ਕੋਲੋਂ ਫਿਰ ਵੀਡੀਓ ਨਹੀਂ ਬਣੀ, ਕਿਉਂਕਿ ਮੇਰੇ ਕੋਲ ਇੱਕੋ ਹੀ ਫੋਨ ਹੈਗਾ ਤੇ ਮੈਂ ਕਿੱਦਾਂ ਵੀਡੀਓ ਬਣਾਵਾਂ ਨਾ। ਤੇ ਫਿਰ ਮੈਂ ਮੰਮੀ ਨਾਲ ਗੱਲ ਕਰਦੀ ਕਰਦੀ ਨਾ ਆਪਣੀ ਉਹਦੀ ਸਬਜ਼ੀ, ਗੋਭੀ ਦੀ ਸਬਜ਼ੀ ਵੀ ਬਣਾ ਲਈ ਸੀਗੀ, ਹਨਾ। ਤੇ ਹੁਣ ਬਸ ਮੈਂ ਆਪਣੇ ਲਈ ਰੋਟੀ ਬਣਾਉਂਗੀ, ਠੀਕ ਹੈ, ਤੇ ਖਾਊਂਗੀ ਰੋਟੀ। ਭੁੱਖ ਬਹੁਤ ਲੱਗੀ ਹੋਈ, ਕਿਉਂਕਿ ਮੈਂ ਸਵੇਰ ਦਾ ਕੁਝ ਵੀ ਨਹੀਂ ਖਾਧਾ, ਬਸ ਚਾਹ ਹੀ ਪੀਤੀ ਸੀਗੀ, ਠੀਕ ਹੈ। ਸੋ ਆ ਲੋਕੋ ਜੀ, ਮੇਰੇ ਓਨਰ ਨੇ ਆਹ ਮੈਨੂੰ ਮਠਿਆਈ ਦਿੱਤੀ ਸੀਗੀ, ਨਾਲੇ ਪੈਸੇ ਦਿੱਤੇ ਸੀਗੇ, ਤੇ ਮੈਂ ਬਸ ਇਹੀ ਖਾਈ ਜਾਂਦੀ ਹਾਂ। ਮੈਂ ਦੇਖਾਂ ਮੈਨੂੰ ਸਵਾਦ, ਬਹੁਤ, ਬਹੁਤ ਮਿੱਠਾ ਖਾਂਦੀ ਹਾਂ। ਤੇ ਮੈਂ ਤੁਹਾਨੂੰ ਅੱਜ ਗੱਲ ਦੱਸਦੀ ਹਾਂ, ਮੇਰੇ ਨਾ EMPLOYER, ਜਿਹੜੇ ਮੇਰੇ ਪਹਿਲੇ EMPLOYER ਹੈਗੇ ਆ, ਉਹਨਾਂ ਦੇ ਮੈਂ ਜਦ ਕੰਮ ਕਰਕੇ ਆਈ ਨਾ, ਮਤਲਬ ਇੱਦਾਂ, ਹਨਾ, ਤੇ ਨਾ ਉਹਨਾਂ ਨੇ ਨਾ ਮੈਨੂੰ ਮਤਲਬ ਕਾਰਡ ਜਿਹਾ, ਚਲੋ ਕਾਰਡ ਦਾ ਕੋਈ ਭੁੱਖਾ ਨਹੀਂ ਹੈਗਾ, ਹਨਾ, ਬਸ ਬਿਸਕੁਟਾਂ ਦੇ ਦੋ ਚਾਰ ਡੱਬੇ ਪੈਕ ਕੀਤੇ, ਉਹ ਚੋਕਲੇਟਾਂ ਪੈਕ ਕੀਤੀਆਂ ਵਾ ਮੈਨੂੰ, ਹਨਾ। ਦੇਖੋ ਅਸੀਂ ਦੇਖ, ਮੈਂ ਲੈ ਕੇ ਨਹੀਂ ਆਈ ਹੈਗੀ, ਹੁਣ ਵੀ ਉਹਦਾ ਮੈਸੇਜ ਆਇਆ ਕਿ ਤੇਰਾ ਗਿਫਟ ਪਿਆ, ਤੂੰ ਲੈ ਜਾ ਕੇ, ਹਨਾ, ਮਤਲਬ ਤੇਰੇ ਲਈ ਕਾਫੀ ਸਵੀਟ ਹੈਗੀ ਆ। ਲੋਕੋ ਜੀ ਦੇਖੋ, ਬਿਸਕੁਟ ਖਾ ਕੇ ਟੋਇਲਟ ਕਰ ਦੇਣੀ, ਠੀਕ ਹੈ। ਮਤਲਬ ਠੀਕ ਹੈ, ਆਪਾਂ ਉਹਨਾਂ ਨੂੰ ਜ਼ੋਰ ਨਹੀਂ ਹੈਗਾ, ਜੋ ਬੰਦੇ ਨੇ ਦਿੱਤਾ ਖੁਸ਼ੀ ਖੁਸ਼ੀ ਲੈਣਾ ਚਾਹੀਦਾ ਹੈ। ਲੇਕਿਨ ਮੈਂ ਉਹਨਾਂ ਦੇ ਘਰ 13-14 ਸਾਲ ਕੰਮ ਕਰਕੇ ਆਈ ਹਾਂ, ਮੈਂ ਫ੍ਰੀ ਵੀ ਜਾਂਦੀ ਹਾਂ ਤੁਹਾਡੇ ਸਾਹਮਣੇ ਕਰਨ, ਐਕਸਟਰਾ ਕੰਮ ਵੀ ਕਰਨ ਜਾਂਦੀ ਹਾਂ, ਹਨਾ। ਸੋ ਮਤਲਬ ਚੱਲ ਠੀਕ ਹੈ, ਪੈਸੇ ਨਹੀਂ, ਪੈਸਿਆਂ ਦੀ ਮੈਂ ਉਹ ਨਹੀਂ ਕਰਦੀ ਹੈਗੀ, ਠੀਕ ਹੈ, ਪੈਸਿਆਂ ਦੀ ਮੈਂ ਬਿਲਕੁਲ ਖਿਲਾਫ ਹੈ। ਕਮ ਸੇ ਕਮ ਇੱਕ ਛੋਟਾ ਮੋਟਾ ਗਿਫਟ ਤਾਂ ਦੇ ਦਿੰਦੇ, ਇੱਕ ਛੋਟਾ ਮੋਟਾ ਨਾਲ, ਹਨਾ। ਸੋ ਮੈਨੂੰ ਗੁੱਸਾ ਆਇਆ, ਮੈਂ ਬਿਸਕੁਟ ਬਸਕੁਟ ਨਹੀਂ ਲੈ ਕੇ ਆਈ, ਦੋ ਚਾਰ ਡੱਬੇ ਬਿਸਕੁਟਾਂ ਦੇ ਐਡੇ ਐਡੇ, ਠੀਕ ਹੈ, ਵਿੱਚ ਚੋਕਲੇਟ। ਮੈਂ ਉਹ ਇੱਥੇ ਮਿੱਠਾ ਖਾ ਖਾ ਕੇ ਕਿੱਥੇ ਮਤਲਬ ਜਾਣਾ ਹੈ ਨਾ, ਕਮ ਸੇ ਕਮ ਬੰਦੇ ਨੂੰ ਇੱਕ ਨਿਸ਼ਾਨੀ ਹੁੰਦੀ ਹੈ। ਇਸ ਕਰਕੇ ਲੋਕੋ ਜੀ ਮੈਂ ਲੈ ਕੇ ਨਹੀਂ ਆਈ, ਠੀਕ ਹੈ। ਤੇ ਮੈਂ ਹੁਣ ਮੈਡਮ ਨੂੰ, ਮੈਡਮ ਦੇ ਮੈਸੇਜ ਆਉਂਦੇ ਆ ਤੇ ਮੈਂ ਆਪਣੇ ਉਹਨਾਂ ਨੂੰ ਪਹਿਲੇ ਨੂੰ ਕਰ ਦੇਣਾ ਮੈਸੇਜ ਕਿ ਸੌਰੀ, ਮੈਂ ਲੈ ਨਹੀਂ ਸਕਦੀ ਹੈਗੀ, ਤੁਸੀਂ ਕਿਸੇ ਹੋਰ ਨੂੰ ਦੇ ਦਿਓ, ਗੱਲ ਖਤਮ, ਠੀਕ ਹੈ। ਮੇਰਾ ਰੋਸਾ ਹੈਗਾ ਉਹਨਾਂ ਦੇ ਨਾਲ, ਗਿਲਾ ਰੋਸਾ ਹੈਗਾ ਲੋਕੋ ਜੀ। ਤੇ ਇਹਨਾਂ ਤਾਂ ਹੀ ਮੇਰੇ EMPLOYER ਚੰਗੇ ਆ, ਨਵੇਂ EMPLOYER। ਤੇ ਮੈਂ ਖਾਵਾਂ ਹੁਣ ਆਹ। ਮੈਂ ਨਾ ਬਹੁਤ ਮਿੱਠਾ ਖਾਈ ਜਾਂਦੀ, ਕਿਉਂਕਿ ਬਿਸਕੁਟ ਬਹੁਤ ਜਮ੍ਹਾਂ ਹੋਏ ਹੋਏ ਏਦਾਂ, ਹੋਰਨਾਂ ਲੋਕਾਂ ਨੇ ਵੀ ਦਿੱਤੇ, ਚੋਕਲੇਟਸ ਹੈਗੀਆਂ ਆ, ਹਨਾ, ਬਸ ਏਦਾਂ ਹੀ ਲਗਾਤਾਰ ਖਾਈ ਜਾਂਦੀ, ਖਾਈ ਜਾਂਦੀ ਆ। ਪਰ ਇਹਨਾਂ 'ਚ ਇੱਕ ਗੱਲ ਆ, ਜਿਹੜੀ ਆਹ ਕੇਕ, ਆਹ ਜਿਹੜੀ ਸਵੀਟ ਸੀਗੀ ਨਾ, ਮਠਿਆਈ ਸੀਗੀ, ਇਹ ਛੋਟੀ ਛੋਟੀਆਂ ਬਿਸਕੁਟ ਜਿਹੀਆਂ, ਇਹਨਾਂ ਦੇ ਵਿੱਚ ਮਿੱਠਾ ਘੱਟ ਵਾ, ਮੈਨੂੰ ਇਸ ਗੱਲ ਦੀ ਖੁਸ਼ੀ ਆ। ਮੰਮੀ ਉਹਨਾਂ ਨੇ ਫੋਨ ਕਰ ਕਰਕੇ ਬੈਟਰੀ ਵੀ ਲੋ ਹੋ ਗਈ ਸਾਡੀ, 5% ਬੈਟਰੀ ਰਹਿ ਗਈ ਆ। ਹੁਣ ਮੈਂ ਰੋਟੀ ਬਣਾ, ਮੇਰੇ ਫੋਨ ਦੀ ਬੈਟਰੀ ਖਤਮ ਹੈ, ਠੀਕ ਹੈ, ਕੱਲੀ ਬਾਹਰਲੇ ਮੁਲਕਾਂ 'ਚ ਲੋਕੋ ਜੀ ਬਸ ਏਦਾਂ ਹੀ ਆ, ਠੀਕ ਹੈ। ਆਪਣੇ ਘਰ 'ਚ ਰਹੋ, ਦੇਖ ਲਾ, ਚਾਰ ਦੀਵਾਰੀ ਬੰਦ ਹੋਇਆ, ਨਾ ਕਿਤੇ ਆਣਾ ਨਾ ਕਿਤੇ ਜਾਣਾ, ਛੁੱਟੀ ਦਾ ਪਤਾ ਵੀ ਨਹੀਂ ਲੱਗਿਆ, ਹਨਾ। ਮਤਲਬ ਬਹੁਤ, ਮਤਲਬ ਸੋ ਜੋ, ਖਾ ਲਓ, ਪੀ ਲਓ, ਘਰ ਦੇ ਨਾਲ ਗੱਲਾਂ ਕਰ ਲਓ। ਘਰ ਦੇ ਵੀ ਅੱਕ ਜਾਂਦੇ ਆ, ਮੈਂ ਸੱਚੀ ਗੱਲ ਦੱਸਾਂ, ਠੀਕ ਹੈ, ਘਰ ਦੇ ਵੀ ਅੱਕ ਜਾਂਦੇ ਆ, ਕਹਿੰਦੇ ਆ ਇਹਨਾਂ ਦਾ ਤਾਂ ਕੰਮ ਉਹੀ ਆ ਛੁੱਟੀ ਵਾਲੇ ਦਿਨ, ਹਨਾ, ਘਰ ਦੇ ਵੀ ਅੱਕ ਜਾਂਦੇ ਆ। ਤੇ ਹੁਣ ਮੈਨੂੰ ਲੱਗਦਾ ਨਾ ਮੈਂ ਹੁਣ ਰੋਟੀ ਬਣਾ ਲਵਾਂ ਆਪਣੇ ਲਈ, ਕਿਉਂਕਿ ਮੈਂ ਸਵੇਰ ਦਾ ਕੁਛ ਖਾਧਾ ਵੀ ਨਹੀਂ ਹੈਗਾ। ਚਾਹ ਤੇ ਸਿਵਾ ਉਹੀ ਬਿਸਕੁਟੀਆਂ ਜਿਹੀਆਂ ਖਾਈ ਜਾਂਦੀ ਹਾਂ। ਤੇ ਰੋਟੀ ਬਣਾ ਕੇ ਫਿਰ ਮੈਂ ਆਪਣੇ ਰੂਮ 'ਚ ਚਾਹ ਦਾ ਗਲਾਸ ਚੱਕਾਂ, ਫਿਰ ਮੈਂ ਆਪਣੀ 2 ਘੰਟੇ ਕਰਨੀ ਆ ਪ੍ਰੇ। ਪ੍ਰੇ ਮੇਰੇ ਲਈ ਬਹੁਤ ਜ਼ਰੂਰੀ ਆ ਲੋਕੋ ਜੀ। ਲੋਕੋ ਜੀ, ਬਾਹਰ ਹਵਾ ਬਹੁਤ ਤੇਜ਼ੀ ਨਾਲ ਚੱਲਦੀ ਸੀਗੇ। ਮੇਰੇ ਫਰੈਂਡ ਲੋਕੋ ਜੀ, ਕਾਫੀ ਮੇਰੇ ਫਰੈਂਡ ਕਹਿੰਦੇ ਸੀਗੇ, "ਤੂੰ ਸਾਡੇ ਘਰ ਨੂੰ ਆ ਜਾ, ਸਾਡੇ ਘਰ ਨੂੰ ਆ ਜਾ," ਲੇਕਿਨ ਏਦਾਂ ਦੇ 'ਚ ਹਵਾ ਚੱਲਦੀ ਹੈ ਤੇ ਮੀਂਹ 'ਚ ਕੌਣ ਜਾਂਦਾ ਦੱਸੋ, ਹਨਾ? ਮੈਂ ਤਾਂ ਨਹੀਂ ਜਾਂਦੀ, ਆਪਣਾ ਹੀ ਘਰ ਠੀਕ ਆ। ਮੇਰੀ ਮੰਮੀ ਕਹਿੰਦੀ, "ਕੁੜੀਏ, ਘਰ ਟਿਕ ਕੇ ਬਹਿ ਜਾ ਘਰ।" ਮੈਂ ਆਟਾ ਗੁੰਨ ਲਵਾਂ, ਹਨਾ, ਲੋਈ ਲੋਈ ਆਪਣੀ ਰੋਟੀ ਬਣਾ ਲਵਾਂ, ਦੋ ਰੋਟੀਆਂ ਰਾੜੇ ਲਵਾਂ ਲੋਕੋ ਜੀ, ਹਨਾ, ਹਨਾ, ਖਾਣ ਨੂੰ, ਹਨਾ, ਭੁੱਖ ਲੱਗੀ ਨਾ ਲੋਕੋ ਜੀ। ਲੋਕੋ ਜੀ, ਤਵਾ ਆ ਪਰੌਠੇ ਬਣਾਏ ਸੀਗੇ ਇੱਕ ਦਿਨ, ਆ ਤਵੇ ਦਾ ਉਹ ਲਿਆ ਹੀ ਨਹੀਂ ਹਜੇ ਮੇਰੇ ਕੋਲ, ਵੀ ਮੈਂ ਦੁਬਾਰਾ ਕਰੂੰਗੀ। ਉੱਧਰ ਦੋ ਤਿੰਨ ਤਵੇ ਹੋਰ ਹੈਗੇ ਆ, ਆਹ ਤਵਾ ਮੇਰਾ ਬੈਸਟ ਆ। ਚਲੋ ਮੈਂ ਹੁਣ ਤਵੇ ਪਰ ਅੱਗ ਬਾਲ ਲਈ ਹੈ ਕਿ ਤਵਾ ਰੱਖਤਾ ਅੱਗ ਪਰ, ਹੁਣ ਆਪਾਂ ਰੋਟੀ ਬਣਾ। ਹਾਂਜੀ ਲੋਕੋ ਜੀ, ਹੁਣ ਆਪਾਂ ਰੋਟੀ ਬਣਾਵਾਂਗੇ ਫਟਾਫਟ, ਠੀਕ ਹੈ, ਫਟਾਫਟ ਖਾਵਾਂਗੇ ਰੋਟੀ। ਲੋਕੋ ਜੀ, ਰੋਟੀ ਫੁੱਲ ਗਈ, ਰੋਟੀ ਫੁੱਲ ਗਈ, ਰੋਟੀ ਫੁੱਲ ਗਈ ਜੀ। ਰੋਟੀਆਂ ਬਣ ਗਈਆਂ ਤੇ ਹੁਣ ਮੈਂ ਖਾਊਂਗੀ ਰੋਟੀ। ਤੇ ਮੈਂ ਇਹਦੇ ਪਰ ਬਟਰ ਨਹੀਂ ਲਗਾਊਂਗੀ ਤੇ ਮੈਂ ਏਦਾਂ ਹੀ ਖਾਊਂਗੀ, ਕਿਉਂਕਿ ਮੈਂ ਨਾਲ ਦਹੀਂ ਹੋਣਾ ਤੇ ਮੈਂ ਫਿਰ ਇਹਦਾ ਜ਼ਿਆਦਾ ਬਟਰ ਨਹੀਂ ਲਗਾਉਂਦੀ। ਕਦੇ ਕਦੇ ਚੋਪੜ ਲੈਂਦੀ, ਕਦੇ ਕਦੇ ਚੋਪੜਦੀ ਨਹੀਂ। ਤੇ ਹੁਣ ਮੈਂ ਖਾਊਂਗਾ ਰੋਟੀ। ਲੋਕੋ ਜੀ, ਦਹੀਂ ਬਣ ਗਿਆ।
ਦਹੀਂ ਬਣ ਗਿਆ, ਦਹੀਂ ਬਣ ਗਿਆ, ਠੀਕ ਹੈ। ਤੇ ਹੁਣ ਮੈਂ ਬਣਾਉਂਗੀ ਸਲਾਤਾ। ਹਾਂਜੀ ਲੱਕੀ ਜੀ, ਸਲਾਦ 'ਚ ਪਾਉਂਗੀ ਮੈਂ ਹਰਾ ਪੱਤਾ ਤੇ ਸੈਲਰੀ ਤੇ ਟਮਾਟੋ ਤੇ ਸੇਬ ਤੇ ਅਵਕਾਡੋ ਐਂਡ ਪਾਉਂਗੀ ਫਿਰ ਨਿੰਬੂ, ਓਲਿਵ ਆਇਲ ਐਂਡ ਲੂਣ ਪਾਉਂਗੀ, ਫਿਰ ਮੈਂ ਖਾਊਂਗੀ। ਲੱਕੀ ਜੀ, ਸਲਾਦ ਬਣ ਕੇ ਰੈਡੀ ਹੋ ਗਈ ਤੇ ਹੁਣ ਮੈਂ ਰੋਟੀ ਖਾਊਂਗੀ। ਹਾਂਜੀ ਲੱਕੀ ਜੀ, ਮੈਂ ਖਾਊਂਗੀ ਰੋਟੀ। ਸਵਾਦ ਬਣੀ, ਪਰ ਲੂਣ ਜਿਹਾ ਜ਼ਿਆਦਾ ਪੈ ਗਿਆ ਦਾਲ 'ਚ, ਸਬਜ਼ੀ 'ਚ।